ਅਸੀਂ ਅੱਜ bahujan ਸਮਾਜ ਪਾਰਟੀ ਹਲਕਾ ਵਿਧਾਨ ਸਭਾ ਸੰਗਰੂਰ ਔਰ ਬਲਾਕ ਸੰਗਰੂਰ, ਜਿਹਦੇ 24 ਪਿੰਡ ਨੇ, ਅਸੀਂ ਅੱਜ ਹੁਣ ਖੜ੍ਹੇ ਹਾਂ ਨਾਨਕਿਆਣਾ ਸਾਹਿਬ। ਇੱਥੋਂ ਸਾਡਾ 25 ਪਿੰਡਾਂ ਦਾ ਰੂਟ ਹੈਗਾ, ਕਿਉਂਕਿ ਜਿਹੜੀ ਸਾਡੀ ਚੋਣ ਮੁਹਿੰਮ ਹੈ ਉਹ ਪੂਰੀ ਸਿਖਰਾਂ ਤੇ ਹੈ। ਡਾਕਟਰ ਮੱਖਣ ਸਿੰਘ ਜੀ, ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ bahujan ਸਮਾਜ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਜਿਤਾਉਣ ਦੇ ਲਈ bahujan ਸਮਾਜ ਪਾਰਟੀ ਦਾ ਹਰ ਵਰਕਰ ਆਪੋ ਆਪਣਾ ਮੋਟਰਸਾਈਕਲ ਲੈ ਕੇ, ਆਪੋ ਆਪਣਾ ਝੰਡਾ ਡੰਡਾ ਲੈ ਕੇ, ਆਪੋ ਆਪਣਾ ਤੇਲ ਪਾਣੀ ਲੈ ਕੇ, ਆਪੋ ਆਪਣੀ ਰੋਟੀ ਪਾਣੀ ਲੈ ਕੇ ਔਰ ਆਪੋ ਆਪਣੇ ਸਾਧਨ ਲੈ ਕੇ ਸਾਰੇ ਇਕੱਠੇ ਹੋਏ ਆ ਸੈਂਕੜੇ ਦੀ ਗਿਣਤੀ 'ਚ। ਅੱਜ 24 ਪਿੰਡਾਂ ਦਾ ਜਿਹੜਾ ਸਾਡਾ ਰੂਟ ਹੈ, ਮੰਗਵਾਲ, ਝੌਰ ਮਾਜਰਾ, ਕਾਲਜ ਰੋਡ, ਬਰਨਾਲਾ ਚੌਂਕ, ਹਰੇੜੀ, ਦੇਹ ਕਲਾਂ, ਫਤਿਹਗੜ੍ਹ ਛੰਨਾ, ਇਹ ਸਾਰਾ ਜਿਹੜਾ ਰੂਟ ਹੈ ਇਸ ਕਰਕੇ ਹੈ ਬਈ ਅਸੀਂ ਅੱਜ ਮਜ਼ਦੂਰਾਂ ਦੇ ਬੱਚੇ ਹਾਂ। ਮਜ਼ਦੂਰਾਂ ਦੇ ਜਮਾਤ ਜਿਹੜੀ ਹੈਗੀ 100 ਚੋਂ 85 ਹੈ, ਇੱਕ ਪਾਸੇ 15% ਨੇ ਉਹ ਲੋਕ ਜਿਹੜੇ ਅਰਬਾਂਪਤੀ ਇੱਥੇ ਖੜ੍ਹੇ ਨੇ, ਜਿਨ੍ਹਾਂ ਤੇ ਅਣਗਿਣਤ ਕੋਈ ਸਮਗਲਿੰਗ ਦਾ ਕੇਸ ਚੱਲਦਾ ਹੈ, ਕੋਈ ਚਿੱਟ ਦਾ ਕੇਸ ਚੱਲਦਾ ਹੈ, ਕੋਈ ਕੇਸ ਚੱਲਦਾ ਹੈ, ਲੇਕਿਨ ਸਾਡਾ ਉਮੀਦਵਾਰ ਬੇਦਾਗ ਹੈ ਔਰ ਸਾਡੀ ਜਿਹੜੀ ਚੋਣ ਮੁਹਿੰਮ ਹੈ ਉਹ ਸਿਖਰਾਂ ਤੇ ਹੈ। ਅਸੀਂ ਹਰ ਹਾਲਤ ਵਿੱਚ ਸੰਗਰੂਰ ਲੋਕ ਸਭਾ ਨੂੰ ਜਿਤਾ ਕੇ ਡਾਕਟਰ ਮੱਖਣ ਸਿੰਘ ਨੂੰ ਪਾਰਲੀਮੈਂਟ ਭੇਜਾਂਗੇ।
ਬੋਲੇ ਸੋ ਨਿਹਾਲ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਬਾਪ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਬਾਪ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ!
ਸਾਡਾ
ਅਮਰ ਰਹੇ, ਅਮਰ ਰਹੇ!
bahujan ਸਮਾਜ ਪਾਰਟੀ ਜਿੰਦਾਬਾਦ!
75 ਸਾਲਾਂ ਦੀਆਂ ਜਿਹੜੀਆਂ ਮਨੂਵਾਦੀ ਸਰਕਾਰਾਂ ਬਣੀਆਂ, 56 ਸਾਲ ਕਾਂਗਰਸ ਨੇ ਰਾਜ ਕੀਤਾ ਔਰ ਬੀਜੇਪੀ ਨੇ ਰਾਜ ਕੀਤਾ, ਲੇਕਿਨ ਮਜ਼ਦੂਰਾਂ ਦੀ ਤੇ ਬੈਕਵਰਡ ਕਲਾਸ ਦੀ ਕਿਸੇ ਨੇ ਬਾਂਹ ਨਹੀਂ ਫੜੀ। bahujan ਸਮਾਜ ਪਾਰਟੀ ਦਬੇ ਕੁਚਲੇ ਸਮਾਜ ਦੀ, ਪਛੜੇ ਵਰਗ ਦੀ, ਗਰੀਬ ਜ਼ਿਮੀਂਦਾਰ ਕਿਸਾਨ ਦੀ, ਸਾਰਿਆਂ ਦੀ ਜਿਹੜੀ ਹੈਗੀ ਆ ਬਾਂਹ ਫੜੇਗੀ। ਔਰ ਜਿਹੜੇ ਕੰਮ ਭੈਣ ਕੁਮਾਰੀ ਮਾਇਆਵਤੀ ਜੀ ਨੇ ਉੱਤਰ ਪ੍ਰਦੇਸ਼ ਵੀ ਕੀਤੇ ਨੇ, ਇੱਥੇ ਵੀ ਕੀਤੇ ਜਾਣਗੇ। ਵਿੱਦਿਆ ਸਭ ਤੋਂ ਪਹਿਲਾ ਸਾਡਾ ਏਜੰਡਾ ਹੈ, ਸਿਹਤ ਸਹੂਲਤਾਂ ਪਹਿਲਾ ਏਜੰਡਾ ਹੈ ਔਰ ਰੁਜ਼ਗਾਰ, ਸੈਲਫ ਰਿਸਪੈਕਟ, ਮਾਨ ਸਨਮਾਨ। ਅਸੀਂ ਇਹ ਗੱਲ ਚਾਹੁੰਦੇ ਹਾਂ, ਮਾਨਸ ਕੀ ਜਾਤੀ ਏਕੋ ਪਹਿਚਾਨਬੋ। ਸਾਡੇ ਨਾਲ ਸਾਡੀ ਬਹੁਤ ਬਹੁਤ ਹੀ ਸਤਿਕਾਰਯੋਗ ਵੱਡੀ ਭੈਣ ਡਾਕਟਰ ਮੱਖਣ ਸਿੰਘ ਦੀ ਸੁਪਤਨੀ ਸੁਰਿੰਦਰ ਕੌਰ ਜੀ ਨੇ, ਉਹਨਾਂ ਦੀ ਵੀ ਗੱਲ ਸੁਣੋ।
ਜੈ ਭਾਰਤ।
ਮੈਂ ਅਪੀਲ ਕਰਦੀ ਹਾਂ ਸਾਰੇ ਵੀਰਾਂ ਨੂੰ ਕਿ ਇੱਕ ਸਾਫ਼ ਸੁਥਰੇ ਕੈਂਡੀਡੇਟ ਨੂੰ ਵੋਟ ਪਾ ਕੇ ਤੁਸੀਂ ਕਾਮਯਾਬ ਬਣਾਓਗੇ ਤੇ ਜਿਹੜੇ ਚਿੱਟੇ ਦੇ ਵਪਾਰੀ ਨੇ ਜਾਂ ਲੋਕਾਂ ਦੇ ਬੱਚਿਆਂ ਨੂੰ ਮਰਵਾਉਂਦੇ ਨੇ, ਉਹ ਅੱਗੇ ਆ ਕੇ ਫੇਰ ਫੇਰ ਕਹਿੰਦੇ ਨੇ। ਉਹਨਾਂ ਕੋਲ ਪੈਸਾ ਬਹੁਤ ਇਕੱਠਾ ਹੋ ਗਿਆ, ਬਹੁਤ ਸਾਰਾ ਪੈਸਾ ਉਹਨਾਂ ਨੇ ਲਾਇਆ ਹੋਇਆ ਇਲੈਕਸ਼ਨ ਦੇ ਵਿੱਚ ਤੇ ਇੱਕ ਗਰੀਬ ਮਜ਼ਦੂਰ ਪਰਿਵਾਰ ਦਾ ਬੱਚਾ ਜਿਹੜਾ, ਉਹਦੇ ਕੋਲ ਇੰਨਾ ਪੈਸਾ ਨਹੀਂ ਆ। ਸਾਰਿਆਂ ਨੇ ਆਪੋ ਆਪਣੇ ਸਾਧਨਾਂ ਵਿੱਚ ਤੇਲ ਪਵਾ ਕੇ ਆਪਣੇ ਆਪਣੇ ਝੰਡੇ ਲਾ ਕੇ ਜਾ ਰਹੇ ਨੇ। ਅਸੀਂ ਰੈਲੀ ਕਰ ਰਹੇ ਹਾਂ। ਜੈ ਭੀਮ, ਜੈ ਭਾਰਤ।
ਜਿੱਤੇਗਾ ਵੀ ਜਿੱਤੇਗਾ।
ਹਾਥੀ ਵਾਲਾ ਜਿੱਤੇਗਾ।
ਛਾ ਗਿਆ ਵੀ ਛਾ ਗਿਆ।
ਹਾਥੀ ਵਾਲਾ ਛਾ ਗਿਆ।
ਛਾ ਗਿਆ ਵੀ ਛਾ ਗਿਆ।
ਹਾਥੀ ਵਾਲਾ ਛਾ ਗਿਆ।
ਜਿੱਤੇਗਾ ਵੀ ਜਿੱਤੇਗਾ।
ਹਾਥੀ ਵਾਲਾ ਜਿੱਤੇਗਾ।
ਬਾਬਾ ਸਾਹਿਬ ਅੰਬੇਦਕਰ ਸਾਹਿਬ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
BSP ਕੀ ਕੀ ਪਹਿਚਾਨ?
ਨੀਲਾ ਝੰਡਾ ਹਾਥੀ ਨਿਸ਼ਾਨ।
BSP ਦੀ ਕੀ ਪਹਿਚਾਨ?
ਨੀਲਾ ਝੰਡਾ ਹਾਥੀ ਨਿਸ਼ਾਨ।
ਜਿੱਤੇਗਾ ਵੀ ਜਿੱਤੇਗਾ।
ਹਾਥੀ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਹਾਥੀ ਵਾਲਾ ਜਿੱਤੇਗਾ।
ਛਾ ਗਿਆ ਵੀ ਛਾ ਗਿਆ।
ਹਾਥੀ ਵਾਲਾ ਛਾ ਗਿਆ।
ਛਾ ਗਿਆ ਵੀ ਛਾ ਗਿਆ।
ਹਾਥੀ ਵਾਲਾ ਛਾ ਗਿਆ।
ਆ ਗਿਆ ਵੀ ਆ ਗਿਆ।
ਹਾਥੀ ਵਾਲਾ ਆ ਗਿਆ।
ਆ ਗਿਆ ਵੀ ਆ ਗਿਆ।
ਹਾਥੀ ਵਾਲਾ ਆ ਗਿਆ।
ਜੇ ਲੈਣੇ ਨੇ ਹੱਕ ਜਵਾਨਾ।
ਨੀਲਾ ਝੰਡਾ ਚੱਕ ਜਵਾਨਾ।
ਜੇ ਲੈਣੇ ਨੇ ਹੱਕ ਜਵਾਨਾ।
ਨੀਲਾ ਝੰਡਾ ਚੱਕ ਜਵਾਨਾ।
ਬਾਬਾ ਸਾਹਿਬ ਅੰਬੇਦਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਅੰਬੇਡਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
Bahujan ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Bahujan ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਾਕਟਰ ਮੱਖਣ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡਾਕਟਰ ਮੱਖਣ ਸਿੰਘ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੇ ਲੈਣੇ ਨੇ ਹੱਕ ਜਵਾਨਾ।
ਨੀਲਾ ਝੰਡਾ ਚੱਕ ਜਵਾਨਾ।
ਜੇ ਲੈਣੇ ਨੇ ਹੱਕ ਜਵਾਨਾ।
ਨੀਲਾ ਝੰਡਾ ਚੱਕ ਜਵਾਨਾ।
ਸਾਰੇ ਸਾਥੀਆਂ ਨੂੰ ਬੇਨਤੀ ਹੈ ਬਈ ਅਨੁਸ਼ਾਸਨ ਵਿੱਚ ਰਹਿਣਾ। ਆਪਾਂ ਨੇ ਫਤਿਹਗੜ੍ਹ ਛੰਨਾ ਰੰਗੀਲਾ ਸਾਹਿਬ ਦੇ ਪਿੰਡ ਜਾ ਕੇ ਚਾਹ ਪਾਣੀ ਪੀਣਾ ਹੈ। ਫਿਰ ਸਰਦਾਰ ਗੁਰਦੇਵ ਸਿੰਘ ਘਾਬਦਾਂ ਦੇ ਪਿੰਡ ਜਾ ਕੇ ਚਾਹ ਪਾਣੀ ਪੀਣਾ ਹੈ। ਜਿੱਥੇ ਕਿਤੇ ਤੁਹਾਨੂੰ ਕੋਈ ਔਖ ਹੋਵੇ ਤਾਂ ਮਤਲਬ ਤੁਹਾਡੇ ਕੋਲ ਸਾਰਿਆਂ ਕੋਲ ਨੰਬਰ ਹੈਗੇ ਨੇ, ਲੇਕਿਨ ਚੱਲਣਾ ਪੂਰੇ ਅਨੁਸ਼ਾਸਨ ਨਾਲ ਹੈ, ਕਿਉਂਕਿ Bahujan ਸਮਾਜ ਪਾਰਟੀ ਸ਼ਾਸਨ ਜਿਹੜੀ ਹੈਗੀ ਹੈ ਲੈਣ ਵਾਸਤੇ ਜਾ ਰਹੀ ਹੈ ਔਰ ਅਨੁਸ਼ਾਸਨ ਜਿਹੜਾ ਸਾਰੇ ਸਾਥੀਆਂ ਲਈ ਜ਼ਰੂਰੀ ਹੈ। ਆਪੋ ਆਪਣੇ ਸਾਧਨਾਂ ਤੇ ਸ਼ਾਮ ਤੱਕ, ਜਦੋਂ ਤੱਕ 25 ਪਿੰਡ ਜਿਹੜੇ ਹੈਗੇ ਨਿਕਲ ਨਹੀਂ ਜਾਂਦੇ, ਕੋਈ ਵੀ ਸਾਥੀ ਬੇਦਾਵਾ ਦੇ ਕੇ ਨਹੀਂ ਜਾਏਗਾ, ਕਿਉਂਕਿ ਇਹ ਉਹਨਾਂ ਦੀ, ਅਸੀਂ ਉਸ ਜਮਾਤ ਨੂੰ ਬਿਲੋਂਗ ਕਰਦੇ ਹਾਂ ਜਿਨ੍ਹਾਂ ਦੀਆਂ ਸਿੱਖ ਧਰਮ ਦੇ ਵਿੱਚ 98% ਕੁਰਬਾਨੀਆਂ ਨੇ। ਅਸੀਂ ਬੇਦਾਵੇ ਵਾਲੇ ਨਹੀਂ ਹੋਣਾ। ਠੀਕ ਹੈ ਸਾਥੀਓ? ਜੈ ਭੀਮ, ਜੈ ਭਾਰਤ।
ਜੈ ਭਾਰਤ।
ਹਲੋ ਜੀ।
ਕੀ ਮੁੱਲ ਪਾਇਆ, ਕੀ ਮੁੱਲ ਪਾਇਆ ਰਹਿਣ ਦੀ ਕੁਰਬਾਨੀ ਦਾ, ਹਾਏ ਕੀ ਮੁੱਲ ਪਾਇਆ ਇੱਕ ਮਸੀਹਾ ਸਤਿਗੁਰ ਕੱਟੇ। ਕੀ ਬਾਤ ਕਰੇਗਾ, ਉਹ ਦਿੱਲੀ ਪੇ ਰਾਜ ਕਰੇਗਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
75 ਸਾਲਾਂ 'ਚ ਮਨੂਵਾਦੀ ਸਰਕਾਰਾਂ ਵੱਲੋਂ, ਜਿਵੇਂ ਕਿ ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਇਹਨਾਂ ਦੀ ਜਨਮਦਾਤਾ ਆਰਐਸਐਸ ਵੱਲੋਂ 102 ਵਾਰ ਤਬਦੀਲੀਆਂ ਕੀਤੀਆਂ ਜਾ ਚੁੱਕੀਆਂ ਹਨ ਅਤੇ ਹੁਣ ਪੱਕੇ ਤੌਰ ਤੇ ਭਾਰਤੀ ਸੰਵਿਧਾਨ
ਕੁਮਾਰੀ ਕੌਣ ਲਗਾਈ? ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਜੋ ਬਹੁਜਨ ਕੀ ਬਾਤ ਕਰੇਗਾ, ਉਹ ਦਿੱਲੀ ਪੇ ਰਾਜ ਕਰੇਗਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਕੁਮਾਰੀ ਕੌਣ ਲਗਾਈ? ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਜੋ ਬਹੁਜਨ ਕੀ ਬਾਤ ਕਰੇਗਾ, ਉਹ ਦਿੱਲੀ ਪੇ ਰਾਜ ਕਰੇਗਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।